ਲਾਗ ਰਹਾ। ਹਰ ਕੀ ਵਡਿਆਈ ਹੋ ਆਖ ਨਾ। ਸਭ ਵਡਿਆਈ ਦੇ ਜਿਤ ਨਾਮ ਤੇ ਲਾਗ ਰਹਾ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੈ ਦੁਆਰੇ ਆਇਆ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਦਰਸ਼ਨ ਦਿਦਾਰੇ ਹੋ ਰਹੇ ਨੇ। ਇਸ ਸਮੇਂ ਵੀਡੀਓ ਸਕਰੀਨ ਦੇ ਬਿਲਕੁਲ ਹੀ ਵਿਚਕਾਰ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਸਿਰਮੌਰ ਜ਼ਿਲ੍ਹੇ ਦੇ ਵਿੱਚ ਹਿਮਾਚਲ ਪ੍ਰਦੇਸ਼ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵਾਕ ਆਪਾਂ ਅਕਸਰ ਸੁਣਦੇ ਆਂ ਤੇ ਇੱਕ ਦੂਜੇ ਨੂੰ ਇਸ ਵਾਕ ਨਾਲ ਆਪਾਂ ਬੁਲਾਉਂਦੇ ਆਂ। ਇਸ ਵਾਕ ਦੀ ਰਚਨਾ ਜਿਸ ਪਵਿੱਤਰ ਧਰਤੀ ਤੇ ਹੋਈ ਆ, ਅੱਜ ਆਪਾਂ ਉਸ ਧਰਤੀ ਤੇ ਖੜੇ ਆਂ, ਸ਼੍ਰੀ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿਰਮੌਰ ਜ਼ਿਲ੍ਹੇ ਦੇ ਵਿੱਚ ਸਥਿਤ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੇ ਆਪਣੀ ਜ਼ਿੰਦਗੀ ਦੇ ਚਾਰ ਸਾਲ ਤੋਂ ਵੱਧ ਦਾ ਸਮਾਂ ਬਤੀਤ ਕੀਤਾ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਤੇ ਹੋਰ ਬੜੀਆਂ ਸਾਰੀਆਂ ਰਚਨਾਵਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਸਾਹਿਤ ਦੀਆਂ ਕਰਦੇ ਨੇ। ਦਸ਼ਮ ਗ੍ਰੰਥ ਦੇ ਵਿੱਚ ਦਰਜ ਬਾਣੀਆਂ ਦੀ ਰਚਨਾ ਗੁਰੂ ਸਾਹਿਬ ਇਸੇ ਧਰਤੀ ਤੇ ਕਰਦੇ ਨੇ। ਇਸ ਤੋਂ ਇਲਾਵਾ ਹੋਰ ਬੜੀਆਂ ਸਾਰੀਆਂ ਅਜਿਹੀਆਂ ਰਚਨਾਵਾਂ ਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਘਟਨਾਵਾਂ ਦਾ ਜ਼ਿਕਰ ਆਪਾਂ ਨੂੰ ਪਾਉਂਟਾ ਸਾਹਿਬ ਦੀ ਧਰਤੀ ਤੇ ਮਿਲਦਾ। ਤੁਹਾਡੀ ਵੀਡੀਓ ਸਕਰੀਨ ਤੇ ਆ। ਪਾਰਕਿੰਗ ਦੇ ਵਿੱਚ ਆ ਸੱਜਣੋ ਗੁਰਦੁਆਰਾ ਸਾਹਿਬ ਦੇ ਅੱਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਦਰਬਾਰ ਸਾਹਿਬ ਕੰਪਲੈਕਸ 'ਚ ਤਿੰਨ ਗੁਰਦੁਆਰਾ ਸਾਹਿਬ ਹੋਰ ਨੇ, ਇਸ ਵੀਡੀਓ 'ਚ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਆਓ ਪਹਿਲਾਂ ਨਮਸਕਾਰ ਕਰਦੇ ਹਾਂ ਗੁਰੂ ਸਾਹਿਬ ਨੂੰ ਤੇ ਅੱਗੇ ਫਿਰ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਦੇ ਹਾਂ। ਪਾਰਕਿੰਗ ਵਾਲੇ ਪਾਸੇ ਤੋਂ ਹੀ ਅੱਗੇ ਆਪਾਂ ਹੁਣ ਗੁਰਦੁਆਰਾ ਸਾਹਿਬ ਵੱਲ ਨੂੰ ਵਧ ਰਹੇ ਹਾਂ। ਸਾਹਮਣੇ ਵਾਲੇ ਪਾਸੇ ਹੀ ਆਪਾਂ ਨੂੰ ਲਿਖਿਆ ਹੋਇਆ ਦਿਖਾਈ ਦੇ ਜਾਂਦਾ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ। ਹਿੰਦੀ ਦੇ ਵਿੱਚ ਜੇ ਆਪਾਂ ਇਹਦਾ ਉਚਾਰਨ ਦੇਖਦੇ ਹਾਂ ਤਾਂ ਪਾਂਵਟਾ, ਪਾਂਵਟਾ ਦਾ ਅਰਥ ਆ ਜਿੱਥੇ ਗੁਰੂ ਸਾਹਿਬ ਨੇ ਆ ਕੇ ਪੈਰ ਟਿਕਾਇਆ ਸੀ। ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ।
ਇਹ ਸੁੰਦਰ ਦਰਸ਼ਨੀ ਡਿਉਢੀ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ ਗੁਰਦੁਆਰਾ ਸ਼੍ਰੀ ਪਾਂਵਟਾ ਸਾਹਿਬ ਪਾਤਸ਼ਾਹੀ ਦਸਵੀਂ, ਜਨਮ ਸਥਾਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਆਓ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਪੂਰੇ ਇਤਿਹਾਸ ਦੀ ਤੁਹਾਡੇ ਨਾਲ ਜਾਣਕਾਰੀ ਦੀ ਸਾਂਝ ਪਾਉਂਦੇ ਹਾਂ, ਨਾਲੇ ਅੱਗੇ ਆਪਾਂ ਦਰਸ਼ਨ ਦਿਦਾਰੇ ਵੀ ਕਰਾਂਗੇ। ਉਸ ਸਮੇਂ ਨਾ ਨਾਹਨ ਰਿਆਸਤ ਦੇ ਜੋ ਰਾਜੇ ਸੀਗੇ ਮੇਦਨੀ ਪ੍ਰਕਾਸ਼, ਉਹਨਾਂ ਦਾ ਕੁਛ ਰਾਜ ਦਾ ਹਿੱਸਾ ਟਿਹਰੀ ਗੜਵਾਲ ਦੇ ਰਾਜੇ ਫਤਿਹ ਸ਼ਾਹ ਨੇ ਧੱਕੇ ਨਾਲ ਦੱਬ ਲਿਆ ਸੀ। ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਰਾਜਗੁਰੂ ਰਿਸ਼ੀ ਜੀ ਨੂੰ ਮਦਦ ਲਈ ਬੇਨਤੀ ਕੀਤੀ, ਤਾਂ ਕਾਲਪੀ ਰਿਸ਼ੀ ਜੀ ਨੇ ਉਹਨਾਂ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੱਦੀ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਿਰਾਜਮਾਨ ਨੇ, ਉਹਨਾਂ ਕੋਲ ਜਾ ਕੇ ਬੇਨਤੀ ਕਰੋ, ਉਹ ਤੁਹਾਡੀ ਸਹਾਇਤਾ ਜ਼ਰੂਰ ਕਰਨਗੇ। ਮੈਂ ਵੀ ਉਮਰ ਦੇ ਅਖੀਰੀ ਦਿਨਾਂ ਵਿੱਚ ਹਾਂ, ਉਹਨਾਂ ਦੇ ਦਰਸ਼ਨ ਕਰ ਲਵਾਂਗਾ। ਰਾਜਾ ਮੇਦਨੀ ਪ੍ਰਕਾਸ਼ ਨੇ ਰਿਸ਼ੀ ਜੀ ਦੀ ਗੱਲ ਸੁਣ ਕੇ ਅਨੰਦਪੁਰ ਸਾਹਿਬ ਆਪਣਾ ਵਜ਼ੀਰ ਭੇਜਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਿਸਾਖ ਦੇ ਮਹੀਨੇ ਦੇ ਵਿੱਚ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਸਵੀਕਾਰ ਕਰਦੇ ਹੋਏ ਪਰਿਵਾਰ ਸਮੇਤ ਸਿੰਘਾਂ ਦੇ ਜਥੇ ਨਾਲ ਨਾਹਨ ਰਿਆਸਤ ਦੇ ਵਿੱਚ ਪਹੁੰਚਦੇ ਨੇ। ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਤੇ ਉਸ ਸਮੇਂ ਮੱਘਰ ਮਹੀਨੇ ਦੀ ਸੰਗਰਾਂਦ ਨੂੰ ਪਾਉਂਟਾ ਸਾਹਿਬ ਦੀ ਨੀਂਹ ਰੱਖਦੇ ਨੇ। ਪਾਵ ਟਿਕਿਓ ਸਤਿਗੁਰ ਕੈ ਅਨੰਦਪੁਰ ਤੇ ਆਏ, ਨਾਮ ਧਰਿਓ ਇਸ ਪਾਵਟਾ ਸਭ ਦੇਸਨ ਪ੍ਰਗਟਾਏ। ਸੁੰਦਰ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੰਗਤਾਂ ਦੂਰੋਂ ਨੇੜਿਓਂ ਆ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਵਿਸ਼ੇਸ਼ ਤੌਰ ਤੇ ਜਿਵੇਂ ਅੱਜ ਕੱਲ੍ਹ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਚੱਲ ਰਹੀ ਆ, ਤਾਂ ਸੰਗਤਾਂ ਜਾਂਦੇ ਹੋਏ ਜਾਂ ਆਉਂਦੇ ਹੋਏ ਜ਼ਰੂਰ ਇਸ ਸਥਾਨ ਦੇ ਉੱਤੇ ਨਮਸਕਾਰ ਕਰਦੀਆਂ ਨੇ। ਅੱਗੇ ਦੀ ਵਾਰਤਾ ਇਤਿਹਾਸ ਦੀ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਮ ਗ੍ਰੰਥ ਦੀ ਬਹੁਤ ਸਾਰੀ ਬਾਣੀ ਜਿਵੇਂ ਸ੍ਰੀ ਜਾਪ ਸਾਹਿਬ, ਅਕਾਲ ਉਸਤਤ, ਚੰਡੀ ਦੀ ਵਾਰ, ਬਚਿੱਤਰ ਨਾਟਕ ਦੇ ਬਹੁਤੇ ਹਿੱਸਿਆਂ ਦੀ ਰਚਨਾ ਕੀਤੀ ਆ। ਤੇ ਕਲਗੀਧਰ ਪਾਤਸ਼ਾਹ ਜੀ ਨੇ ਜਿਨ੍ਹਾਂ ਕਲਮਾਂ ਦੀ ਵਰਤੋਂ ਕੀਤੀ ਸੀ ਬਾਣੀ ਲਿਖਣ ਲਈ, ਉਹਨਾਂ ਕਲਮਾਂ ਨੂੰ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਸੰਭਾਲ ਕੇ ਰੱਖਿਆ ਹੋਇਆ, ਤੁਹਾਡੀ ਵੀਡੀਓ ਸਕਰੀਨ ਤੇ ਨੇ। ਇਹ ਪੁਰਾਤਨ ਹਥਿਆਰਾਂ ਦੇ ਵਿੱਚ ਉਹ ਦੋ ਕਲਮਾਂ ਜਿਨ੍ਹਾਂ ਨੂੰ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਵਰਤਿਆ ਸੀ ਕਵਿਤਾਵਾਂ ਤੇ ਹੋਰ ਗੁਰਬਾਣੀ ਦਾ ਉਚਾਰਨ ਲਿਖਣ ਸਮੇਂ। ਇੱਥੋਂ ਹੀ ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ ਭੇਜਿਆ ਸੀਗਾ ਅੱਗੇ ਕਾਂਸ਼ੀ ਬਨਾਰਸ ਸੰਸਕ੍ਰਿਤ ਦੀ ਉੱਚ ਵਿੱਦਿਆ ਹਾਸਲ ਕਰਨ ਲਈ, ਤਾਂ ਕਿ ਉੱਚ ਵਿੱਦਿਆ ਦੇ ਵਿੱਚ ਵੀ ਸਿੱਕਾ ਸਿੰਘਾਂ ਦੀ ਨਿਪੁੰਨਤਾ ਹੋ ਜਾਵੇ, ਜੋ ਹੁਣ ਨਿਰਮਲੇ ਸਿੰਘ ਵੱਜਦੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਵਿੱਖ ਵਿੱਚ ਹੋਣ ਵਾਲੀਆਂ ਬੜੀਆਂ ਸਾਰੀਆਂ ਵਿਉਂਤਬੰਦੀਆਂ ਜਿਵੇਂ ਖਾਲਸਾ ਪੰਥ ਦੀ ਸਾਜਨਾ ਤੇ ਹੋਰ ਅਨੇਕਾਂ ਜੰਗਾਂ ਯੁੱਧਾਂ ਦੀ ਜੋ ਤਿਆਰੀ ਸੀ, ਉਹ ਇਸੇ ਜਗ੍ਹਾ ਤੇ ਕੀਤੀ ਸੀ, ਸ਼੍ਰੀ ਪਾਉਂਟਾ ਸਾਹਿਬ ਦੇ ਵਿੱਚ। ਇਸੇ ਹੀ ਸਥਾਨ ਦੇ ਉੱਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਤੇ ਗੁਰੂ ਸਾਹਿਬ ਇੱਥੇ ਹੀ ਪਹਿਲਾ ਧਰਮ ਯੁੱਧ ਭੰਗਾਣੀ ਦਾ ਲੜਦੇ ਨੇ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀ ਤੇ ਇਹ ਸੁੰਦਰ ਦਰਬਾਰ ਸਾਹਿਬ ਦੇ ਬਿਲਕੁਲ ਹੀ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨਿਵਾਸ ਤੇ ਲੰਗਰ ਹਾਲ ਬਣਿਆ ਹੋਇਆ ਆਉਂਦੀ ਜਾਂਦੀ ਸੰਗਤ ਲਈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਦੋ ਹੋਰ ਗੁਰਸਥਾਨਾਂ ਦੇ ਦਰਸ਼ਨ ਕਰਾਂਗੇ। ਇੱਕ ਤਾਂ ਗੁਰਦੁਆਰਾ ਸ਼੍ਰੀ ਕਵੀ ਦਰਬਾਰ ਸਥਾਨ, ਜਿੱਥੇ ਕਵੀਆਂ ਦੀ ਸਭਾ ਹੁੰਦੀ ਸੀ, ਗੁਰੂ ਸਾਹਿਬ ਉਹਨਾਂ ਤੋਂ ਕਵਿਤਾਵਾਂ ਸੁਣਦੇ ਸੀ ਤੇ ਸਾਹਮਣੇ ਵਾਲੇ ਪਾਸੇ ਹੀ ਆਪਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ। ਪਹਿਲਾਂ ਇੱਕ ਝਾਤ ਇਤਿਹਾਸ ਤੇ ਮਾਰੀਏ। ਗੁਰਦੁਆਰਾ ਸਾਹਿਬ ਵੱਲ ਜਾਂਦੇ ਹੋਈ ਇਤਿਹਾਸ ਦਾ ਸੁੰਦਰ ਬੋਰਡ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਲੱਗਿਆ ਹੋਇਆ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਵੀਆਂ ਤੋਂ ਕਵਿਤਾਵਾਂ ਸੁਣਦੇ ਸੀ। ਕਵਿਤਾਵਾਂ ਸੁਣ ਕੇ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ, ਮਾਇਆ ਦੇ ਗੱਫੇ ਬਖਸ਼ਿਸ਼ਾਂ ਕਰਦੇ ਸੀ। ਇੱਥੇ ਹੀ ਸਤਿਗੁਰ ਜੀ ਨੇ ਘੋੜਿਆਂ ਦੀ ਸੇਵਾ ਕਰਨ ਵਾਲੇ ਭਾਈ ਧੰਨਾ ਘਾਈਆ ਜੀ ਤੋਂ ਕਵਿਤਾ ਦੇ ਅਰਥ ਕਰਾ ਕੇ ਚੰਦਨ ਕਵੀ ਦਾ ਹੰਕਾਰ ਤੋੜਿਆ ਸੀ। ਇਹ ਸੁੰਦਰ ਦਰਬਾਰ ਸਾਹਿਬ ਇਸ ਸਥਾਨ ਤੇ ਬਣਿਆ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ। ਇੱਥੇ ਹੀ ਆਪ ਜੀ ਨੇ ਯਮੁਨਾ ਨਦੀ ਨੂੰ ਸ਼ਾਂਤ ਰਹਿਣ ਦਾ ਹੁਕਮ ਦਿੱਤਾ ਸੀ। ਯਮੁਨਾ ਨਿਮਾਣੀ ਅੱਜ ਤੱਕ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਇੱਥੋਂ ਸ਼ਾਂਤ ਹੋ ਕੇ ਚੱਲ ਰਹੀ ਆ। ਅਗਲੀਆਂ ਵੀਡੀਓਜ਼ ਦੇ ਵਿੱਚ ਆਪਾਂ ਯਮੁਨਾ ਨਦੀ ਦੇ ਵੀ ਦਰਸ਼ਨ ਦਿਦਾਰੇ ਕਰਾਂਗੇ, ਦੇਖਾਂਗੇ ਕਿਵੇਂ ਸ਼ਾਂਤ ਚੱਲ ਰਹੀ ਆ। ਉਸ ਤੋਂ ਪਹਿਲਾਂ ਇਹ ਸੁੰਦਰ ਦਰਬਾਰ ਸਾਹਿਬ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਕਵੀ ਦਰਬਾਰ। ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਗੁਰਦੁਆਰਾ ਦਸਤਾਰ ਸਥਾਨ ਪਾਉਂਟਾ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਹੋ ਰਹੇ ਨੇ। ਜਿਵੇਂ ਪਿਛਲੇ ਭਾਗ ਦੇ ਵਿੱਚ ਆਪਾਂ ਨੇ ਗੁਰਦੁਆਰਾ ਸ਼੍ਰੀ ਕਵੀ ਦਰਬਾਰ ਸਾਹਿਬ ਤੇ ਮੁੱਖ ਦਰਬਾਰ ਸਾਹਿਬ ਦੇਖੇ ਨੇ, ਉਸੇ ਤਰ੍ਹਾਂ ਇੱਥੇ ਗੁਰਦੁਆਰਾ ਸ਼੍ਰੀ ਦਸਤਾਰ ਸਥਾਨ ਵੀ ਨੇ। ਆਪਾਂ ਅੱਗੇ ਦਸਤਾਰ ਸਥਾਨ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਵੀ ਪਾਉਂਦੇ ਆ। ਸਾਹਮਣੇ ਸੁੰਦਰ ਬੋਰਡ ਜਿਹੜੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਵੇਲੇ ਲੱਗੇ ਹੋਏ ਨੇ, ਤੁਹਾਡੀ ਵੀਡੀਓ ਸਕਰੀਨ ਤੇ ਨੇ। ਇੱਥੇ ਇਤਿਹਾਸ ਦੱਸਿਆ ਗਿਆ, ਇਸ ਪਵਿੱਤਰ ਸਥਾਨ ਤੇ ਬੈਠ ਕੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਸੁਭਾਇਮਾਨ ਹੋ ਕੇ ਕੁਦਰਤ ਦੇ ਨਜ਼ਾਰੇ ਵੇਖਦੇ ਸੀ ਤੇ ਸੀਸ ਤੇ ਦਸਤਾਰ ਸਜਾਇਆ ਕਰਦੇ ਸੀ। ਸੁੰਦਰ ਦਸਤਾਰਾਂ ਸਜਾਉਣ ਵਾਲਿਆਂ ਨੂੰ ਇਨਾਮ ਵੰਡਿਆ ਕਰਦੇ ਸੀ। ਉਸ ਤੋਂ ਬਿਨਾਂ ਜਦੋਂ ਗੁਰੂ ਸਾਹਿਬ ਭੰਗਾਣੀ ਦਾ ਯੁੱਧ ਫਤਿਹ ਕਰਕੇ ਇਸ ਸਥਾਨ ਦੇ ਉੱਤੇ ਪਹੁੰਚਦੇ ਨੇ, ਤਾਂ ਪੀਰ ਬਾਬਾ ਬੁੱਧੂ ਸ਼ਾਹ ਜੀ ਜਦੋਂ ਗੁਰੂ ਸਾਹਿਬ ਕੰਘਾ ਕਰਕੇ ਹਟਦੇ ਨੇ, ਤਾਂ ਗੁਰੂ ਸਾਹਿਬ ਤੋਂ ਉਹਨਾਂ ਦੇ ਕੰਘੇ ਦੀ ਤੇ ਵਾਲਾਂ ਦੀ ਮੰਗ ਕਰਦੇ ਨੇ ਕਿ ਉਹ ਉਹਨਾਂ ਨੂੰ ਭੇਟ ਕਰਨ। ਤਾਂ ਗੁਰੂ ਸਾਹਿਬ ਉਹਨਾਂ ਦੀ ਅਥਾਹ ਸੇਵਾ ਨੂੰ ਦੇਖਦੇ ਹੋਏ ਉਹਨਾਂ ਤੋਂ ਖੁਸ਼ ਹੋ ਕੇ ਆਪਣਾ ਅੱਧਾ ਦਸਤਾਰਾ ਉਹਨਾਂ ਨੂੰ ਭੇਟ ਕਰਦੇ ਨੇ ਸਰਪਾਉ ਦੇ ਤੌਰ ਤੇ। ਅਜਿਹਾ ਮਹੱਤਵਪੂਰਨ ਤੇ ਮਾਣਮੱਤਾ ਇਤਿਹਾਸ ਆ ਗੁਰਦੁਆਰਾ ਦਸਤਾਰ ਸਥਾਨ ਪਾਉਂਟਾ ਸਾਹਿਬ ਜੀ ਦਾ। ਬਾਕੀ ਆਓ ਅੱਗੇ ਹੁਣ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਦਰਬਾਰ ਸਾਹਿਬ ਦੇ।
ਵੀਡੀਓ ਦੇ ਪਿਛਲੇ ਭਾਗਾਂ ਦੇ ਵਿੱਚ ਜਿਵੇਂ ਤੁਸੀਂ ਸੁਣਿਆ, ਗੁਰਬਾਣੀ ਕਥਾ ਕੀਰਤਨ ਦਾ ਪ੍ਰਵਾਹ ਸਾਰਾ ਦਿਨ ਨਿਰੰਤਰ ਇਸ ਜਗ੍ਹਾ ਦੇ ਉੱਤੇ ਚੱਲਦਾ ਰਹਿੰਦਾ, ਜੋ ਇਸ ਜਗ੍ਹਾ ਦੀ ਪਵਿੱਤਰਤਾ, ਰੂਹਾਨੀਅਤ ਨੂੰ ਹੋਰ ਵਧੀਆ ਢੰਗ ਨਾਲ ਦਰਸਾਉਂਦਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਸੁਣ ਰਹੇ ਹੋ। ਦਸਤਾਰ ਸਥਾਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲ ਸ਼ੀਸ਼ ਮਹਿਲ ਬਣੇ ਹੋਏ ਨੇ। ਅੰਦਰ ਮਹਾਰਾਜ ਜੀ ਪ੍ਰਕਾਸ਼ ਨੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਜੇ ਜਾਪ ਚੱਲ ਰਹੇ ਨੇ। ਤੇ ਦਸਤਾਰ ਸਥਾਨ ਗੁਰਦੁਆਰਾ ਸਾਹਿਬ ਜਿਵੇਂ ਆਪਾਂ ਪਹਿਲਾਂ ਦੇਖ ਕੇ ਹਟੇ ਹਾਂ, ਤੇ ਇੱਧਰ ਵਾਲੇ ਪਾਸੇ ਹੀ ਨਿਸ਼ਾਨ ਸਾਹਿਬ ਸਵਾਇਮਾਨ ਨੇ। ਬਾਕੀ ਗੁਰਦੁਆਰਾ ਸਾਹਿਬ ਦੇ ਬਾਹਰ ਵਾਲੇ ਪਾਸੇ ਅ, ਸੱਜੇ ਹੱਥ ਵਾਲੇ ਪਾਸੇ ਵੀ ਜਿਹੜਾ ਬਾਜ਼ਾਰ ਆ ਉਹ ਬਣਿਆ ਹੋਇਆ, ਜਿਹਦੇ ਸਾਹਮਣੇ ਵੀ ਇੱਕ ਬਹੁਤ ਸੋਹਣੀ ਪਾਰਕਿੰਗ ਆ। ਅੱਜ ਇੱਥੇ ਬਾਰਿਸ਼ ਹੋਈ ਆ, ਸੰਗਤ ਦਾ ਵੀ ਕਾਫੀ ਇਕੱਠ ਆ। ਜਿਵੇਂ ਆਪਾਂ ਪਹਿਲਾਂ ਦੇਖ ਰਹੇ ਸੀ ਵੀ ਹੇਮਕੁੰਟ ਸਾਹਿਬ ਵਾਲੀ ਸੰਗਤ ਆ ਜਿਹੜੀ ਉਹ ਦਰਸ਼ਨਾਂ ਲਈ ਜਾ ਰਹੀ ਆ। ਉਹ ਇੱਥੇ ਰੁਕਦੇ ਨੇ, ਆਪਣੀਆਂ ਲੋੜਵੰਦ ਦੀਆਂ ਜੋ ਚੀਜ਼ਾਂ ਨੇ, ਖਿਡੌਣੇ, ਨਿਸ਼ਾਨ ਸਾਹਿਬ, ਝੰਡੇ ਤੇ ਹੋਰ ਘਰੇਲੂ ਵਰਤੋਂ ਦਾ ਸਮਾਨ ਉਹ ਖਰੀਦਦੇ ਨੇ। ਉਹ ਦੂਰ ਤੱਕ ਤੁਹਾਡੀ ਵੀਡੀਓ ਫਰੇਮ ਦੇ ਵਿੱਚ ਉਸੇ ਹੀ ਮਾਰਕੀਟ ਦਾ ਨਜ਼ਾਰਾ, ਜਿਹੜੀ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਦੇ ਮੁੱਖ ਦਰਬਾਰ ਦੇ ਬਿਲਕੁਲ ਹੀ ਕੋਲ ਆ। ਤੇ ਰਾਤ ਦਾ ਵੀ ਬਹੁਤ ਮਨਮੋਹਕ ਨਜ਼ਾਰਾ ਜਿਹੜਾ ਗੁਰਦੁਆਰਾ ਸਾਹਿਬ ਦਾ ਹੁੰਦਾ। ਜਿਵੇਂ ਦੂਰੋਂ ਜਿਵੇਂ ਦੂਰੋਂ ਨੇੜਿਓਂ ਸਾਰੇ ਦੇਸ਼ ਭਰ ਤੋਂ, ਵਿਦੇਸ਼ਾਂ ਤੋਂ ਵੀ ਸੰਗਤਾਂ ਅ, ਗੁਰਦੁਆਰਾ ਪਾਉਂਟਾ ਸਾਹਿਬ 'ਚ ਨਤਮਸਤਕ ਹੁੰਦੀਆਂ ਨੇ, ਤਾਂ ਰਹਿਣ ਲਈ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਐਨ ਆਰ I ਯਾਤਰੀ ਨਿਵਾਸ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਤੇ ਵਿੱਚ ਬਣਿਆ ਹੋਇਆ। ਇੱਥੇ ਰਹਿਣ ਲਈ ਵਧੀਆ ਏਸੀ, ਨਾਨ ਏਸੀ ਕਮਰੇ ਤੇ ਹਾਲ ਦੀ ਜਿਹੜੀ ਸਹੂਲਤ ਆ ਉਹ ਬਹੁਤ ਵਧੀਆ ਦਿੱਤੀ ਹੋਈ ਆ। ਆਪਾਂ ਵੀ ਇਸੇ ਨਿਵਾਸ ਸਥਾਨ ਦੇ ਵਿੱਚ ਇੱਕ ਰੂਮ ਲਿਆ। ਮੈਂ ਅੱਗੇ ਤੁਹਾਨੂੰ ਕਮਰਾ ਵੀ ਦਿਖਾਊਂਗਾ ਤੇ ਆਪਾਂ ਇਹ ਨਿਵਾਸ ਸਥਾਨ ਵੀ ਦੇਖਦੇ ਹਾਂ। ਬਿਲਕੁਲ ਹੀ ਦਰਬਾਰ ਸਾਹਿਬ ਦੇ ਨਾਲ ਬਣਿਆ ਹੋਇਆ। ਰੂਮ ਬੁੱਕ ਕਰਨ ਲਈ ਜਿਹੜਾ ਆਫਿਸ ਆ ਉਹ ਸਾਹਮਣੇ ਵਾਲੇ ਪਾਸੇ ਆ, ਇੱਥੋਂ ਰੂਮਸ ਦੀ ਬੁਕਿੰਗ ਹੁੰਦੀ ਆ। ਤੇ ਇਹ ਗੁਰਦੁਆਰਾ ਸਾਹਿਬ ਦੀ ਮੁੱਖ ਬਿਲਡਿੰਗ ਆ ਗਈ ਤੇ ਇਹ ਸਾਹਮਣੇ ਵਾਲੇ ਪਾਸੇ ਜਿਹੜਾ ਰਿਹਾਇਸ਼ ਦਾ ਪ੍ਰਬੰਧ ਆ ਉਹ ਕਰਿਆ ਹੋਇਆ। ਅੱਗੇ ਆਪਾਂ ਹੁਣ ਆਪਾਂ ਆਪਣੇ ਕਮਰੇ ਵੱਲ ਨੂੰ ਵੱਧਦੇ ਆ ਤੇ ਮੈਂ ਤੁਹਾਨੂੰ ਨਿਵਾਸ ਸਥਾਨ ਅੰਦਰੋਂ ਵੀ ਦਿਖਾਉਣਾ। ਰੂਮ ਬੁੱਕ ਕਰਨ ਲਈ ਤੁਹਾਡੀ ਆਈਡੀ ਪ੍ਰੂਫ ਦੀ ਲੋੜ ਆ, ਹਨਾ। ਬਾਕੀ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਲਿਖਦੇ ਆ। ਭੇਟਾ ਦੀ ਜੇ ਗੱਲ ਕਰਾਂ, ਏਸੀ ਰੂਮ ਇੱਕ ਹਜ਼ਾਰ ਰੁਪਏ ਦਾ ਤੇ ਇਸ ਤਰ੍ਹਾਂ ਦੀ ਸਲਿੱਪ ਆਪਾਂ ਨੂੰ ਦੇ ਦਿੰਦੇ ਆ। ਆਪਣਾ ਜਿਹੜਾ ਰੂਮ ਆ, ਰੂਮ ਨੰਬਰ ਚਾਲੀ ਸੀ ਤੇ ਹੇਠਾਂ ਬੇਸਮੈਂਟ ਦੇ ਵਿੱਚ ਬਣਿਆ ਹੋਇਆ। ਇੱਥੇ ਕਾਫੀ ਕਮਰੇ ਆ ਜਿਹੜੇ ਏਸੀ ਤੇ ਨਾਨ ਏਸੀ ਬਣੇ ਹੋਏ ਆ। ਆਪਾਂ ਹੁਣ ਉਧਰ ਵੱਲ ਨੂੰ ਵੱਧਦੇ ਆ, ਨਾਲੇ ਦੇਖਦੇ ਆ। ਲਿਫਟ ਦੀ ਵੀ ਸਹੂਲਤ ਆ ਜੇ ਆਪਾਂ ਇਸ ਐਨ ਆਰ I ਨਿਵਾਸ ਦੇ ਵਿੱਚ ਕਮਰਾ ਲੈਂਦੇ ਆ। ਤੇ ਅੱਗੇ ਕੁਝ ਇਸ ਤਰ੍ਹਾਂ ਦੀਆਂ ਗੈਲਰੀਜ਼ ਨੇ ਜਿਨ੍ਹਾਂ 'ਚ ਕਮਰੇ ਬਣੇ ਹੋਏ ਆ ਤੇ ਇਹ ਆਪਣੇ ਰੂਮ ਦੀ ਚਾਬੀ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਐਨ ਆਰ I ਯਾਤਰੀ ਨਿਵਾਸ, ਕਮਰਾ ਨੰਬਰ ਚਾਲੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼।
ਇੱਥੋਂ ਲਿਫਟ ਚੋਂ ਉਤਰ ਕੇ ਆਪਾਂ ਆਪਣੇ ਅੱਗੇ ਕਮਰੇ ਵੱਲ ਨੂੰ ਵੱਧਦੇ ਹਾਂ। ਛਿਆਲੀ ਨੰਬਰ ਆਪਣਾ ਕਮਰਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਆਹ ਆਪਣੇ ਕਮਰੇ ਦੀ ਚਾਬੀ ਆ। ਚਾਲੀ ਨੰਬਰ ਕਮਰਾ ਆਪਾਂ ਨੂੰ ਇਸ਼ੂ ਹੋਇਆ ਸੀ ਗੁਰਦੁਆਰਾ ਸਾਹਿਬ ਚੋਂ। ਮੈਂ ਤੁਹਾਨੂੰ ਦਿਖਾ ਦੇਵਾਂ, ਆਹ ਸਾਰੇ ਕਮਰਿਆਂ ਦੇ ਉੱਪਰ ਨੰਬਰ ਨੇ ਜਿਹੜੇ ਉਹ ਲਿਖੇ ਹੋਏ ਨੇ, ਜਿਵੇਂ ਚਾਲੀ, ਉਨਤਾਲੀ, ਅਠੱਤੀ, ਜਿਵੇਂ ਵੀ ਜਿਹੜੇ ਫਲੋਰ ਤੇ। ਤੇ ਕੁਛ ਇਸ ਤਰ੍ਹਾਂ ਦਾ ਕਮਰਾ ਜਿਹੜਾ ਅੰਦਰੋਂ ਬਣਿਆ ਹੋਇਆ, ਚਾਰ ਬੈੱਡ ਲੱਗੇ ਹੋਏ ਆ ਤੇ ਟੇਬਲ, ਚੇਅਰ, ਬਾਥਰੂਮ ਬਹੁਤ ਸੋਹਣਾ ਇੱਥੇ ਨਾਲ ਅਟੈਚ ਬਾਥਰੂਮ। ਠੀਕ ਆ, ਵਧੀਆ ਕਮਰਾ ਸਾਰਾ।
ਹਾਂਜੀ।
ਸੁੱਖ।
ਉਧਰ ਦੱਸੋ ਪਾਪਾ ਨੂੰ ਸਾਰਾ ਵਧੀਆ ਤੇ ਹਾਂਜੀ ਚਲ ਬੋਲ ਵੀ ਹੁਣ।
ਚਾਚੀ ਬਾਬੇ ਆਬੀ ਨਾਲ
ਉਹ ਇੱਕ ਮਿੰਟ ਆ, ਚੱਲ।
ਚਾਚੀ ਬਾਬੇ
ਬੋਲ। ਮੈਂ ਤੁਹਾਡਾ ਗੁਰਪ੍ਰੀਤ ਸਿੰਘ।
ਆਪੇ ਤੱਕ ਦੇ ਦਿਆ। ਚਾਚੀ ਬਾਬੇ ਤੇਰਾ ਬੀਜੀ ਚੁੱਚਾ ਵਾ ਮੇਰਾ।
ਬਾਕੀ ਗੁਰਦੁਆਰਾ ਸਾਹਿਬ ਤੇ ਨਾ ਦਿਨ ਰਾਤ ਕਥਾ ਕੀਰਤਨ ਪ੍ਰਵਾਹ ਜਿਹੜਾ ਉਹ ਚੱਲਦਾ ਰਹਿੰਦਾ। ਹੁਣ ਵੀ ਰਾਤ ਨੂੰ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਸਿੰਘ ਸਾਹਿਬਾਨ। ਆਪਾਂ ਦਰਬਾਰ ਸਾਹਿਬ ਵੱਲ ਚੱਲਦੇ ਹਾਂ, ਕੀਰਤਨ ਸਰਵਣ ਕਰਦੇ ਹਾਂ ਤੇ ਫਿਰ ਇਸ ਵੀਡੀਓ ਨੂੰ ਅਖੀਰ ਵਾਲੇ ਪਾਸੇ ਵੱਲ ਨੂੰ ਲੈ ਕੇ ਚੱਲਦੇ ਹਾਂ। ਕੁਦਰਤ ਦੇ ਅਲੌਕਿਕ ਨਜ਼ਾਰਿਆਂ 'ਚ ਵਸਿਆ ਸਥਾਨ ਗੁਰਦੁਆਰਾ ਸ਼੍ਰੀ Paonta Sahib। ਇਹ ਸਾਹਮਣੇ ਵਾਲੇ ਪਾਸੇ ਜੋ ਤੁਸੀਂ ਨਦੀ ਵਗਦੀ ਦੇਖ ਰਹੇ ਹੋ, ਇਹ ਉਹੀ ਯਮੁਨਾ ਨਦੀ ਆ ਜਿਸ ਨਦੀ ਨੂੰ ਗੁਰੂ ਸਾਹਿਬ ਨੇ ਇੱਥੋਂ ਚੁੱਪਚਾਪ ਵਹਿਣ ਲਈ ਕਿਹਾ ਸੀ। ਅੱਜ ਵੀ ਇਹ ਨਦੀ ਦਾ ਇੱਥੇ ਕੋਈ ਸ਼ੋਰ ਸ਼ਰਾਬਾ ਨਹੀਂ, ਪਾਣੀ ਬਹੁਤ ਤੂਫਾਨ ਨਾਲ ਚੱਲਦਾ ਹੁਣ ਵੀ, ਪਰ ਇੱਥੋਂ ਇਸ ਜਗ੍ਹਾ ਤੋਂ ਇਹ ਬਿਲਕੁਲ ਹੀ ਸ਼ਾਂਤ ਹੋ ਕੇ ਨਿਕਲਦੀ ਆ, ਕਿਉਂਕਿ ਬਵੰਜਾ ਕਵੀਆਂ ਦਾ ਦਰਬਾਰ ਇਸੇ ਥਾਂ ਦੇ ਉੱਤੇ ਲਗਾਇਆ ਕਰਦੇ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ। ਦਸਤਾਰ ਸਥਾਨ ਗੁਰਦੁਆਰਾ ਸਾਹਿਬ ਦੇ ਆਪਾਂ ਪਿਛਲੇ ਪਾਸੇ ਆ ਤੇ ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਲੈ ਰਹੇ ਹਾਂ। ਗੁਰਦੁਆਰਾ ਸ਼੍ਰੀ Paonta Sahib ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿਰਮੌਰ ਜ਼ਿਲ੍ਹੇ ਦੇ ਵਿੱਚ ਸਥਿਤ ਆ। ਪਿਛਲੇ ਭਾਗ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦੇ ਬਾਕੀ ਇਤਿਹਾਸ ਬਾਰੇ ਜਾਣਕਾਰੀ ਹੈ ਜਿਹੜੀ ਉਹ ਹਾਸਲ ਕੀਤੀ ਆ।
ਮੈਂ ਤੁਹਾਡੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਨ ਦੀ। ਬਾਕੀ ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਸ਼ਬਦ ਉੱਚਾ ਨੀਵਾਂ ਕਿਹਾ ਗਿਆ ਹੋਵੇ ਜਾਂ ਕੋਈ ਇਤਿਹਾਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਅੱਗੇ ਤੋਂ ਸੁਮੱਤ ਬਖਸ਼ਣ। ਇੱਥੇ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਜੇ ਅਜੇ ਤੱਕ ਨਹੀਂ ਕੀਤਾ। ਬਾਕੀ ਇੱਥੋਂ ਹੀ ਪਾਉਂਟਾ ਸਾਹਿਬ ਦੇ ਬਾਕੀ ਇਤਿਹਾਸਿਕ ਸਥਾਨਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਅੱਗੇ ਪਹੁੰਚ ਜਾਣਗੀਆਂ। ਪਲੇਲਿਸਟ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜੂਗੀ। ਇਸ ਤੋਂ ਪਿੱਛੇ ਤੁਸੀਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਤੇ ਇੱਥੇ ਤੱਕ ਆਉਣ ਲਈ ਰੋਡ ਦਾ ਜੋ ਟੂਰ ਆ ਉਹ ਦੇਖ ਚੁੱਕੇ ਹੋ। ਜੇ ਨਹੀਂ ਦੇਖਿਆ ਤਾਂ ਲਿੰਕ ਤੁਹਾਡੀ ਡਿਸਪਲੇ ਤੇ ਸ਼ੋਅ ਕਰ ਗਿਆ, ਕਲਿੱਕ ਕਰਕੇ ਜ਼ਰੂਰ ਦੇਖਿਓ। ਤੁਸੀਂ ਵੀਡੀਓ ਤੇ ਕਲਿੱਕ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਪਰਿਵਾਰ 'ਚ ਬੈਠ ਕੇ ਸੁਣਨੇ ਵਾਲੀ, ਦੇਖਣੇ ਵਾਲੀ ਸਾਫ਼ ਸੁਥਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਸਪੋਰਟ ਦੀ ਇਸੇ ਤਰ੍ਹਾਂ ਦੀ ਲੋੜ ਆ। ਦੇਖਿਓ, ਸ਼ੇਅਰ ਕਰਿਓ, ਆਪਣੀ ਸੁਝਾਅ ਤੇ ਰਾਏ ਕਮੈਂਟਾਂ 'ਚ ਜ਼ਰੂਰ ਦਿਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।